ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 97796 ਜੀ 21161।
97796 21161।
ਹਾਂਜੀ ਹਾਂ।
ਤੇ ਜਿਹੜੀ ਵੀਰ ਆਪਾਂ ਬੈੜ ਦੇਖਦੇ ਪਏ ਆ, ਕਿਹੜਾ ਸੂਆ ਸੂਈ ਆ?
ਵੀਰੇ ਵੱਛੀ ਦੂਸਰਾ ਸੂਆ ਸੂਈ ਹੈ ਜੀ, ਮੂੰਹੋਂ ਛੇ ਦੰਦ ਹੈ ਜੀ।
ਠੀਕ ਹੈ, ਜਰਸੀ ਚ ਆ ਗਈ ਹੈ ਨਾ?
ਇਹ ਹਾਂ ਜੀ, ਐ ਮੰਨ ਕੇ ਚਲੋ ਜਰਸੀ ਤੇ HF ਦਾ ਕ੍ਰਾਸ ਮੰਨ ਲਓ ਜੀ। ਮੂੰਹ ਜਿਹੜਾ ਇਹਦਾ ਜਰਸੀ ਜੀ ਆ ਜਾਂਦਾ ਤੇ ਜਿਹੜਾ ਬਾਡੀ ਸਟਰਕਚਰ ਹੈ ਤੇ ਬਾਡੀ weight ਹੈ ਇਹਦਾ।
ਠੀਕ ਹੈ, ਦੁੱਧ ਪਾਊਗੀ ਜ਼ਿਆਦਾ ਤੇ ਪਾਊਗੀ ਫੈਟ ਵਾਲਾ ਹਨਾ?
ਹਾਂ, ਪਾਊਗੀ ਜ਼ਿਆਦਾ, ਪਾਊਗੀ ਫੈਟ ਵਾਲਾ।
ਤੇ ਜੇਰ ਜੁਰੇ ਦੀ ਆਪ ਵੀ ਓਕੇ ਹਨਾ?
ਜੇ ਵਗੈਰਾ ਦੀ ਡਾਣਾ ਹੈ।
ਕਿੰਨੇ ਕੁ ਵਜੇ ਸੂਈ ਸੀ ਇਹ?
ਇਹ ਸਵੇਰੇ ਸੂਈ ਆ ਜੀ ਅੱਜ, ਮੰਨ ਲਓ ਵੀ 6-7 ਵਜੇ ਦੀ ਜੀ।
ਠੀਕ ਹੈ, ਬੱਚਾ ਦਿੱਤਾ ਮੇਲ ਕਾਫ।
ਬੱਚਾ ਮੇਲ ਦਿੱਤਾ ਜੀ।
ਕਿੰਨਾ ਕੁ ਬੌਲਾ ਚੋਇਆ ਪਿਆ ਇਹਦਾ?
ਇਹਦਾ ਬੋਲਾ ਕੱਢਤਾ ਜੀ 6-7 ਕਿਲੋ ਜੀ।
ਅੰਦਾਜ਼ਾ ਲਾ ਸਕੀਏ ਵੀ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਇਹ ਵੀਰੇ ਪਲੂਣ ਨੇ ਇੰਨੇ ਵੀ ਇਹਨੇ 30 ਕਿਲੋ ਨੂੰ ਟੱਚ ਕਰਿਆ ਹੋਇਆ ਵੀਰੇ।
ਠੀਕ ਹੈ,
ਤੇ ਆਪਾਂ ਪਰ 25 ਪਲੱਸ ਮੰਨ ਕੇ ਦੇਵਾਂਗੇ ਜੀ।
ਮਾਲਕ ਕਹਿੰਦੇ 30 ਕਿਲੋ,
ਹਾਂ ਜੀ ਹਾਂ, ਆਪਾਂ 25 ਕਿਲੋ ਦੀ ਮੰਨ ਕੇ ਚੱਲੋ।
ਵੀ 25 ਕਿਲੋ ਦੁੱਧ ਪਾ ਦੂਗੀ ਤੇ ਪਾਊਗੀ HF ਨੂੰ 1 ਪੁਆਇੰਟ ਫੈਟ ਚ ਅੱਗੇ ਰਹੂਗੀ।
ਹਾਂ ਹਾਂ ਜੀ, ਹਾਂ ਹਾਂ ਹਾਂ।
ਤੇ ਰੇਂਜ ਇਹਦੀ ਕਿੰਨੀ ਕੁ ਹੋਊਗੀ?
ਰੇਂਜ ਵੀਰੇ ਫੋਨ ਤੇ ਕਰ ਲਾਂਗੇ, ਹੂ ਬਾਜਦੀ।
ਠੀਕ ਹੈ, ਤੋਰੀਂ ਬਾਹਰ ਨੂੰ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਪੂਰੀਆਂ ਮੋਟੀਆਂ ਮੋਟੀਆਂ ਸਾਫ ਸੁਥਰਾ ਚੋਣ ਆ ਤੇ ਬਾਕੀ ਥਣਾਂ 'ਚ ਬਿੱਥੀ ਦੇਖੋ ਆਪਾਂ।
ਫੁੱਟ ਫੁੱਟ ਦੀ ਵਿੱਥੀ ਪਈ ਆ ਵੀਰੇ, ਮੱਝਾਂ ਵਾਲਾ ਲੇਵਾ ਦਾ।
ਠੀਕ ਹੈ, ਕੋਈ ਟੁੱਟਦੀ ਮੁੱਕਦੀ ਨਹੀਂ ਹਨਾ?
ਹਾਂ,
ਸੋ ਦੇਖੋ ਚਵਾਈ ਦੇਖੋ ਜਮਾਂ ਇੱਕ ਨੰਬਰ।
ਚਵਾਈ ਨਾਲੇ ਚਾਹੇ ਹੱਥਾਂ ਨਾਲ ਕਰ ਲੇ ਬੰਦਾ, ਚਾਹੇ ਮਸ਼ੀਨੀ ਕਰ ਲੇ ਵੀਰੇ।
ਇਹਨੂੰ ਮੈਂ ਕਹਿੰਦਾ ਨਿਆਣਾ ਪਾਉਣ ਦੀ ਵੀ ਜ਼ਰੂਰਤ ਨਹੀਂ ਕੋਈ ਹਨਾ?
ਬਾਹਲੀ ਠੰਡੀ ਸੀਲ ਆ ਬਈ ਯਾਰ।
ਠੀਕ ਹੈ, ਮੂਹਰਲੇ ਥਣਾਂ 'ਚ ਹੋਰ ਮਾਰਦੀ ਭਰਾ ਬਣੇ ਆ। ਸੋ ਦੇਖੋ ਥਣਾਂ ਵਾਲੇ ਪਾਸੋਂ ਬੇਫਿਕਰ ਹੋ ਜਾਓ, ਧਾਰਾਂ ਆਪਾਂ ਮਾਰ ਕੇ ਦਿਖਾਤੀਆਂ ਕੋਈ।
ਥਣਾਂ ਦੀ 100% ਨਿਕਲੂ ਬਈ ਯਾਰ।
ਠੀਕ ਆ, ਓਕੇ ਆ ਜਮਾ ਤੋਰ ਦੀ ਬਾਹਰ ਨੂੰ ਇਹਨੂੰ। ਸੋ 25 ਲੀਟਰ ਦੁੱਧ ਮੰਨ ਕੇ ਲੈ ਲਿਓ, ਪਾ ਦੇ ਬੇਸ਼ੱਕ ਬਾਹਰ, ਪਰ ਪਾਓ ਹਕੀਕਤ 25 ਤੋਂ ਪਾਰ ਹੈ।
ਪਾ ਤਾਂ 30 ਦਊ ਵੀਰੇ।
ਠੀਕ ਹੈ, ਆ ਬਾਲਟੀ ਬਾਰੇ ਚੱਕ 25।
ਹਾਂ, 25 ਦਾ ਆਪਾਂ ਊਂ ਕਹਿਣ ਦੇਣਾ ਵੀ ਵੀਰੇ 25 ਕਿਲੋ ਦਾ ਵੀ ਮੂੰਹ ਬਹੁਤ ਵੱਡਾ ਹੋ ਜਾਂਦਾ ਯਾਰ।
ਠੀਕ ਹੈ, ਸੋ ਜਰਸੀ ਦਾ ਤੇ HF ਦਾ ਕ੍ਰਾਸ ਆ ਗਿਆ, ਦੋ ਬੰਤਾ ਮੇਲ ਆ ਇਹ। HF ਦੇ ਗੁਣ ਆ ਗਏ ਤਾਂ ਮੰਨ ਕੇ ਚੱਲੋ ਦੁੱਧ ਦੀ ਪੈਦਾਵਾਰ ਵੱਧ ਗਈ, ਜਰਸੀ ਵਾਲੇ ਗੁਣ ਆ ਗਏ ਤਾਂ ਇਹਦੀ ਫੈਟ ਵੱਧ ਗਈ। ਸੋ ਦੇਖੋ ਪੂਰਾ ਕੱਦ ਕਾਠ ਆ, ਜਿੰਦ ਜਾਨ ਵਾਲੀ ਵਹਿੜ ਆ। ਦੂਜਾ ਸੂਆ ਸੂਈ ਆ, 25 ਤੋਂ ਪਲੱਸ ਦੁੱਧ ਪਾ ਦੂ। ਰੇਟ ਵੀਰ ਕਹਿੰਦਾ ਫੋਨ ਤੇ ਉਹ ਬਿਲਕੁਲ ਵਾਜਬ, ਧਾਰਾਂ ਮਾਰ ਕੇ ਦਿਖਾ ਦਿਆਂ।
ਲੇਵਾ ਦੇਖ ਬਈ, ਯੂਰੀ ਵਾਲਾ ਗੱਟਾ ਹੀ ਲਈ ਫਿਰਦੀ ਆ ਯਾਰ।
ਠੀਕ ਹੈ, ਸੋ ਦੇਖੋ ਮੱਥਾ ਮੁੱਥਾ ਟੋਆ ਪੂਰਾ।
ਆ ਜਾ।
ਸੋ ਵੀਰੋ ਲੇਵਾ ਵਗੈਰਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ।
ਵੀਰੇ ਲੇਵੇ ਦੀ ਤੇ ਆਪਣੇ ਸਰੀਰ ਤੇ ਵਜਨ ਦੀ ਤਾਂ ਲਾਜਵਾਬ ਹੀ ਆ ਵੀਰੇ, ਬੇਫਿਕਰ ਹੋ ਕੇ ਬੰਦਾ ਮੰਗਾ ਲੇ।
ਠੀਕ ਹੈ, ਰੇਟ ਬਿਲਕੁਲ ਵਾਜਬ ਹੋਊ ਇਹਦਾ।
ਰੇਟ ਵਾਜਬ ਜੀ, ਮੂੰਹ ਕੰਨ ਕੁੰਨ ਦੇਖੋ, ਪੂਰੇ ਨਸਲਦਾਰ ਆ ਜੀ।
ਠੀਕ ਹੈ, ਲੈ ਚੱਲ। ਸੋ ਪੂਰੇ ਨਿੱਗਰ ਜਾਨ ਵਾਲੀ ਵਹਿੜ ਆ ਜਮਾਂ, 25 ਤੋਂ ਵੱਧ ਦੁੱਧ ਇਹਨੇ ਆਰਾਮ ਨਾਲ ਦੇ ਦੇਣਾਗਾ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, 97796 21161। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।